ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਦੋਸਤੋ, ਹਰੇਕ ਪੂਰ ਦੇ ਵਿੱਚ, ਹਰੇਕ ਵੀਡੀਓ ਦੇ ਵਿੱਚ ਵੀਰ ਕੋਈ ਦੋ ਤਿੰਨ ਨਗ ਜਿਹੜੇ ਸਪੈਸ਼ਲ ਲਿਆ ਕੇ ਤੁਹਾਡੇ ਸਾਹਮਣੇ ਜਿਹੜੇ ਪੇਸ਼ ਕਰਦਾ, ਤੇ ਇੱਕ ਅੱਜ ਬਹੁਤ ਟੌਪ ਕਲਾਸ ਨੀਲੀ ਰਾਵੀ ਦੀ ਝੋਟੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਆ। ਸੋ ਕਾਫੀ ਵੀਰਾਂ ਨੂੰ ਪਸੰਦ ਆਉਣ ਵਾਲੀ ਆ, ਠੀਕ ਆ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਅੱਗੇ ਬਰੀਡ ਪਰਪਸ ਉੱਪਰ ਕੰਮ ਕਰਨਾ ਕਿਸੇ ਭਰਾ ਨੇ, ਠੀਕ ਆ ਜੀ, ਤੇ ਤੁਸੀਂ ਜ਼ਰੂਰ ਇੱਕ ਸ਼ੁਰੂਆਤ ਕਰ ਸਕਦੇ ਜੇ। ਇੱਕ ਝੋਟੀ ਆਪਾਂ ਤੁਹਾਨੂੰ ਉਹੋ ਜਿਹੀ ਦਿਖਾ ਦੇਣੀ ਆ ਵੀ ਭੁਲੇਖਾ, ਜਿਵੇਂ ਆਪਾਂ ਨਾਰਮਲੀ ਇੱਕ ਪਾਕਿਸਤਾਨ ਦੇ ਵਿੱਚ ਵੀਡੀਓ ਦੇਖਦੇ ਆ, ਚੰਗੇ ਚੰਗੇ ਹਵਾਨੇ ਚੱਡੇ ਦੇ ਵਿੱਚ ਮੱਝਾਂ ਝੋਟੀਆਂ ਨੀਲੀ ਰਾਵੀ ਦੀਆਂ, ਤੇ ਆਪਣੇ ਮਨ ਦੇ ਵਿੱਚ ਵੀ ਇੱਛਾ ਹੁੰਦੀ ਆ ਵੀ ਆਪਣੇ ਵੀ ਇੱਧਰ ਕੋਈ ਇਹੋ ਜਿਹੇ ਪਸ਼ੂ ਨਿਕਲਣ ਤੇ ਜ਼ਰੂਰ ਖਰੀਦਦਾਰੀ ਕਰੀਏ, ਠੀਕ ਆ ਜੀ। ਤੇ ਅੱਜ ਵੀਰ ਹਰਵੇਲ ਦੇ ਫਾਰਮ ਤੇ ਜਿਹੜੀ ਦੋਸਤੋ ਇਹ ਨੀਲੀ ਦੀ ਝੋਟੀ, ਬਹੁਤ ਖੂਬਸੂਰਤ ਨੀਲੀ ਰਾਵੀ ਦੀ ਝੋਟੀ ਆਈ ਆ, ਟੇਢੇ ਕੱਟ ਦੇ ਵਿੱਚ, ਖੱਬੇ ਪਾਸੇ ਟੇਢਾ ਕੱਟ ਤੇ ਮਿਲਦਾ ਬਹੁਤ ਘੱਟ ਅਕਸਰ ਆਪਾਂ ਜਿਹੜਾ ਦੋਸਤੋ ਇਹ ਖਾਣ ਪਾਉਣੇ ਆ, ਕਿਉਂਕਿ ਬਹੁਤ ਚੀਜ਼ ਲਾਜਵਾਬ ਆ, ਮਿਲਦੀ ਘੱਟ ਆ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਦੇ ਨਾਲ, ਪੁੱਛਦੇ ਆ ਕੀ ਡਿਟੇਲ ਨੇ ਅੱਜ ਇਸ ਝੋਟੀ ਦੀ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਰਾਜ ਸਾਹਿਬ?
ਬਹੁਤ ਵਧੀਆ ਵੀਰ ਹਰਵੇਲ ਸਿੰਘ, ਠੀਕ ਠਾਕ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਆ ਵੀ ਹਰਵੇਲ ਵੀਰ ਰੋਜ਼ ਕਿਤੇ ਨਾ ਕਿਤੇ ਨਵਾਂ ਜਿਹਾ ਸੱਪ ਕੱਢ ਲਿਆਉਂਦੇ ਜੇ ਹੈ, ਮੈਨੂੰ ਲੱਗਦਾ ਵੀ ਬਾਰਡਰ ਤੇ ਕਿਤੇ ਨਾਲ ਨਾਲ ਤੁਰੇ ਫਿਰਦੇ ਜੇ ਤੇ ਜੀ ਕਰਦਾ ਹਾਂ।
ਪਰਮਾਤਮਾ। ਕਹਿੰਦੇ ਪਰਮਾਤਮਾ ਇਹ ਚੀਜ਼ਾਂ ਜਿਹਦੇ ਭੈਣ ਭਰਾ ਦੇ ਹਿੱਸੇ ਜਾਊਗੀ, ਚਾਹੇ ਉਹ ਸਾਡੇ ਕਰਮਾਂ 'ਚ ਹਨਾ ਭੱਲ ਲਿਖੀ ਹੋਊਗੀ, ਤਾਂ ਆਪਾਂ ਨੂੰ ਹੀ ਮਿਲਣੀ ਹੈ ਹਨਾ।
ਬਸ ਜੀ ਬਸ।
ਤਾਂ ਬਾਕੀ ਮਿਹਨਤ ਦਾ ਮੁੱਲ ਆ।
ਬਸ ਜੀ ਬਸ।
ਬਾਕੀ ਆਪਾਂ ਜੇ ਇਹਦੇ ਬਾਰੇ ਗੱਲ ਕਰੀਏ ਤਾਂ ਇਹ ਤਾਂ ਬਸ ਜਦੋਂ ਤੋਂ ਜੰਮੀ ਸੀ ਉਦੋਂ ਤੋਂ ਹੀ ਯਾਨੀ ਕਿ ਇਹਦੇ ਨਾਲ ਲਗਾਓ ਸੀਗਾ ਆਪਾਂ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹ ਕੋਈ ਆਪਣੇ ਕੋਲੇ ਨਵੀਂ ਨਹੀਂ ਆਈ।
ਠੀਕ ਹੈ ਜੀ।
ਠੀਕ ਹੈ, ਇਹਦਾ ਬਚਪਨ ਦੇਖਿਆ ਆਪਾਂ, ਪਹਿਲੇ ਸੂਏ ਦੇ ਵਿੱਚ ਆਪਾਂ ਹੱਥੀਂ ਚਵਾਈ ਕੀਤੀ ਤੇ ਦੂਜਾ ਸੂਆ ਜਿਹੜੀ ਹੁਣ ਇਹ ਤਿਆਰ ਆ ਕਰਮਾਂ ਵਾਲੀ।
ਬਿਲਕੁਲ। ਠੀਕ ਹੈ ਜੀ।
ਤੇ ਕਰੀਏ ਆਪਾਂ ਇਹਦੀ ਜਿਹੜੀ ਗੱਲਬਾਤ ਆ।
ਆ ਨਹੀਂ ਨਹੀਂ, ਪਾਈਆ ਚਾਨਣਾ ਵੀਰ ਹਰਵੇਲ ਸਿਆਂ।
ਤੇ ਬਿਲਕੁਲ ਸੰਧੂ ਸਾਹਿਬ, ਮੁੱਕ ਦੀ ਗੱਲ ਆ ਵੀ ਖੱਬੇ ਪਾਸੇ ਕੱਟ ਤੇ ਆਉਂਦਾ ਬੜਾ ਘੱਟ, ਠੀਕ ਆ, ਹਜ਼ਾਰਾਂ ਚੋਂ ਇੱਕ, ਠੀਕ ਆ।
ਹਾਂ, ਆਉਂਦਾ ਬੜਾ ਘੱਟ। ਹਾਂ, ਹਾਂਜੀ ਹਾਂਜੀ
ਤੇ ਅੱਖ ਜਿਹੜੀ ਬਲੂ ਆ, ਠੀਕ ਆ, ਤੇ ਜਿਹੜੇ ਸਾਈਡ ਆ ਬਿਲਕੁਲ ਰੈੱਡ ਆ, ਤੇ ਇਹ ਵੀ ਸਪੈਸ਼ਲ ਹੀ ਆ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਨਹੀਂ ਤੇ ਬਲੂ ਜ਼ਰੂਰ ਹੋ ਜਾਂਦੀ ਪਰ ਰੈੱਡ ਨਹੀਂ ਆਉਂਦੀ, ਠੀਕ ਆ।
ਬਿਲਕੁਲ। ਅੱਛਾ ਹਰਵੇਲ ਵੀਰੇ, ਚੰਗੀ ਆ, ਬਾਕੀ ਮਾਰਕਿੰਗ ਨਿਸ਼ਾਨੀਆਂ ਕਰੈਕਟਰ ਦੀ ਗੱਲ ਕਰ ਲਈਏ, ਆਪਣੇ ਪਾਰਕੂ ਇਹੋ ਜਿਹੇ ਵੀਰ ਹੈਗੇ ਉਹਨਾਂ ਵੀ ਉਹਨਾਂ ਇੱਕ ਝਲਕ ਵੇਖ ਕੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਸ਼ੈ ਕੀ ਆ।
ਮਾਰਕਿੰਗ ਸੰਧੂ ਸਾਹਿਬ ਬਿਲਕੁਲ ਜਰਾਬਾਂ ਬਰਾਬਰ, ਅਗਲੇ ਨਾਲ ਅਗਲੀਆਂ ਜਰਾਬਾਂ ਬਰਾਬਰ, ਪਿਛਲੇ ਨਾਲ ਪਿਛਲੀਆਂ ਜਰਾਬਾਂ ਬਰਾਬਰ।
ਹਾਂਜੀ, ਹਾਂ, ਹਾਂਜੀ,
ਤੇ ਜਿਹੜਾ ਹਵਾਨਾ ਆਪਾਂ ਆਮ ਹੀ ਪਾਕਿਸਤਾਨ ਵਾਲੀਆਂ ਦੇ ਵਿੱਚ ਵੇਖਦੇ ਆ, ਤਾਂ ਕਿਤੇ ਨਾ ਕਿਤੇ ਚਲੋ ਪ੍ਰਮਾਤਮਾ ਨੇ ਇੱਥੇ ਵੀ ਇਹ ਚੀਜ਼ਾਂ ਲਿਖੀਆਂ, ਕੋਈ ਪਾਕਿਸਤਾਨ ਤੇ ਕੋਈ ਪੰਜਾਬ ਵਾਲੀ ਦੂਰ ਦੀ ਗੱਲ ਨਹੀਂ, ਇੱਕ ਵਿੱਚ ਆਪਦੀ ਆ, ਠੀਕ ਆ।
ਹਾਂ ਹਾਂ ਹਾਂ, ਦੋਵੇਂ ਆਪਣੇ ਆਪ ਦੇ ਆ, ਆਪਣੇ ਹਿੱਸੇ ਆ ਸਾਰੇ। ਹਾਂ
ਤੇ ਉਹੀ ਬਲੱਡ ਜਿਹੜਾ ਕਿਤੇ ਨਾ ਕਿਤੇ ਜਿਹੜਾ ਉਹ ਬੋਲਦਾ ਵਾ, ਤੇ ਬਹੁਤ ਸੋਹਣੀ ਆ ਕਰਮਾਂ ਵਾਲੀ।
ਬਿਲਕੁਲ।
ਤੇ
ਅੱਛਾ ਵੀਰ, ਇੱਕ ਸਿੰਪਲੀ ਇੱਕ ਆਪਾਂ ਵੀਰਾਂ ਨਾਲ ਮਾਲੀ ਕਲੀਅਰ ਕਰ ਦਈਏ ਗੱਲ ਵੀ ਸੂਆ ਝੋਟੀ ਕਿੰਨਵਾਂ ਸੂਣ ਵਾਲੀ ਆ?
ਸੂਆ ਸੰਧੂ ਸਾਹਿਬ ਦੂਜਾ ਸੂਣਾ ਝੋਟੀ ਨੇ, ਠੀਕ ਆ ਜੀ।
ਹਾਂਜੀ,
ਇਹਦੀ ਮਾਂ ਦੇ ਜੇ ਆਪਾਂ ਗੱਲ ਕਰੀਏ ਸੰਧੂ ਸਾਹਿਬ, ਬਿਲਕੁਲ ਪਿੰਡ ਅਲਗੋਂ ਦੇ ਵਿੱਚ, ਠੀਕ ਆ, ਬਿਲਕੁਲ ਆਪਣਾ ਖਾਸ ਰਿਸ਼ਤੇਦਾਰ ਸੱਜਣ, ਠੀਕ ਆ, ਉਹਦੇ ਕੋਲ ਇਹਦੀ ਮਾਂ 17 ਕਿਲੋ ਤੇ ਇੱਕ ਨਾਮੀ ਵਪਾਰੀ ਨੇ ਖੜੀ ਸੀ।
ਠੀਕ ਹੈ ਜੀ। ਹਾਂ ਹਾਂ
ਤਾਂ ਉਹ ਵਪਾਰੀ ਵੀਰ ਨੂੰ ਵੀ ਪਤਾ ਵਾ ਕਿ ਮੈਂ ਅਲਗੋਂ ਦੇ ਵਿੱਚੋਂ ਜਿਹੜੀ ਇਹ ਮੱਝ ਖਰੀਦੀ ਸੀ, ਪਿਓਰ ਇਹਦੀ ਮਾਂ ਨੀਲੀ ਰਾਵੀ ਦੀ ਸੀ।
ਹਾਂ, ਬਿਲਕੁਲ। ਉਹ ਦੱਸਦੇ ਆ ਜਿਵੇਂ ਉਹਨਾਂ ਦੇ ਦੱਸਣ ਮੁਤਾਬਕ ਵੀ ਟੇਢੇ ਕੱਟ ਦੇ ਵਿੱਚ ਵੀ ਚੰਗੇ ਪੂਰੇ ਡਬਲ ਚਗਾਠੇ ਦੀ ਸੀ, ਚੌੜੇ ਪਿੱਠ ਪੁੜੇ ਦੀ ਸੀ।
ਦੱਸਣ ਮੁਤਾਬਕ ਆਪਾਂ ਵੇਖੀ ਵੀ ਆ, ਠੀਕ ਆ। ਉਹ ਇਹਦੇ ਨਾਲੋਂ ਭਾਰੀ ਸੀ, ਕਿਉਂਕਿ ਜਦੋਂ ਇਹ ਵੀ ਆਪਦੇ ਵਜਨ ਲੋਡ ਦੇ ਵਿੱਚ ਕੋਈ 7ਵੇਂ 8ਵੇਂ ਸੂਏ ਜਾਊਗੀ ਤਾਂ ਇਹ ਵੀ ਕੱਦ ਕਾਠ ਭਾਰਾਪਣ ਇਹਦੇ ਚ ਵੀ ਜ਼ਰੂਰ ਆਊਗਾ।
ਹਾਂਜੀ
ਅਜੇ ਬਿਲਕੁਲ ਝੋਟੀਆਂ ਵਾਲਾ ਇਹਦੇ ਵਿੱਚ ਹੈ ਦੂਜਾ ਸੂਆ, ਪਰ ਜਿਹੜੀ ਲੁੱਕ ਇਹਦੀ ਪਹਿਲਣ ਵਾਲੀ।
ਬਿਲਕੁਲ, ਠੀਕ ਹੈ ਜੀ। ਲਓ ਦੋਸਤੋ, ਇਹ ਝੋਟੀ ਜਿਹੜੀ ਅੱਜ ਦੂਜਾ ਸੂਆ ਸੂਣ ਦੀ ਤਿਆਰੀ ਦੇ ਉੱਤੇ ਆ, ਹਜੇ ਵੀ ਸਮਾਂ ਕੱਢਦੀ ਆ, ਠੀਕ ਆ ਜੀ। ਬਾਕੀ ਆਪਾਂ ਢਿੱਲ ਢੁੱਲ ਹਵਾਨੇ ਚੱਡੇ ਤੋਂ ਤੁਹਾਨੂੰ ਨਾਰਮਲੀ ਦਿਖਾਉਣੇ ਆ, ਤੇ ਹੋ ਸਕਦਾ ਵੀਰ ਹੀਰੇ ਇੱਕ ਵਾਰੀ ਮਾੜਾ ਜਿਹਾ ਪਰ ਉਹਨੂੰ ਤੋੜ ਕੇ ਦਿਖਾਈਏ ਭੈਣ ਭਰਾਵਾਂ ਨੂੰ।
ਸੰਧੂ ਸਾਹਿਬ ਹੈ ਦੂਜਾ ਸੂਆ ਪਿਓਰ, ਠੀਕ ਆ।
ਆਹ ਦੇਖੋ ਜੀ। ਹਾਂਜੀ,
ਤੇ ਜਿਹੜੀ ਇਹਦੀ ਬਣਾਵਟ ਆ ਉਹ ਪਹਿਲਣ ਵਾਲੀ, ਜਿਹੜੀ ਇਹਦੀ ਦਿੱਖ ਆ ਲੁੱਕ ਆ ਉਹ ਪਹਿਲਣ ਵਾਲੀ, ਤੇ ਬਹੁਤ ਚੰਗੀ ਆ।
ਠੀਕ ਹੈ ਜੀ। ਲਓ ਵੀ ਝੋਟੀ ਦਾ ਤੁਸੀਂ ਇੱਕ ਹਿਸਾਬ ਦਾ ਵਜਨ ਵਜੂਦ ਚੈੱਕ ਕਰੋ, ਠੀਕ ਆ ਜੀ। ਬਹੁਤ ਖੂਬਸੂਰਤ ਵਜਨ ਵਜੂਦ ਵਿੱਚ ਆ। ਬਾਕੀ ਹਵਾਨੇ ਚੱਡੇ ਦੀ ਬਹੁਤ ਖਬਰਦਾਰ ਆ, ਠੀਕ ਆ ਜੀ। ਓਨੀ ਗਾਂਹ ਤੇ ਓਨੀ ਕਰਮ ਵਾਲੀ ਪਛਾਣ ਬਣ ਕੇ ਤਿਆਰ ਹੋਈ ਆ, ਠੀਕ ਆ।
ਬਾਕੀ ਸੰਧੂ ਸਾਹਿਬ ਬਿਜਲੀ ਵਾਲੀ ਧਾਰੀ, ਚਲੋ ਟੇਢਾ ਕੱਟ ਹੁੰਦਾ ਪਰ ਇਹ ਅਸਮਾਨੀ ਬਿਜਲੀ, ਠੀਕ ਆ ਜੀ।
ਹਾਂ, ਇਹ ਅਸਮਾਨੀ ਬਿਜਲੀ ਆ। ਹਾਂ
ਜਿੱਡੀ ਪਤਲੀ ਆਪਾਂ ਰਾਤ ਨੂੰ ਕਦੀ ਦੂਰ ਬਿਜਲੀ ਕੜਕਦੀ ਵੇਖਿਓ ਤੇ ਆਹ ਧਾਰੀਆਂ ਪੈਣਗੀਆਂ, ਠੀਕ ਆ।
ਹਾਂ,
ਬਾਕੀ ਉਸ ਤਰ੍ਹਾਂ ਚਲੋ ਚਿੱਟਾਪਨ ਤੇ ਬਥੇਰਾ ਹੁੰਦਾ।
ਠੀਕ ਆ ਜੀ, ਠੀਕ ਆ।
ਤੇ ਵੰਡ ਸਪੇਸ ਥਣਾਂ ਦੀ ਗੱਲ ਕਰੀਏ ਤਾਂ ਬੇਸ਼ੱਕ ਕੋਈ ਸੱਜਣ ਫੁੱਟਾ ਲੈ ਆਵੇ ਬੈਕ ਸਾਈਡ ਤੋਂ, ਤਾਂ ਬਿਲਕੁਲ ਫੁੱਟ ਤੋਂ ਬਾਹਰ ਜਾਊਗਾ।
ਹੂੰ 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 ਲਓ ਵੀ ਕਰੋ ਚੈੱਕ।
ਤੇ ਸਾਈਡਾਂ ਵੀ ਬਹੁਤ ਸੋਹਣੀਆਂ।
ਸੋ ਬਹੁਤ ਪਿਆਰਾ ਥਣ ਆ ਦੋਸਤੋ, ਬਾਕੀ ਸਪੇਸ ਵੰਡ ਤੁਹਾਡੇ ਸਾਹਮਣੇ ਆ।
ਹਵਾਨਾ ਵੀ ਬਾਕਮਾਲ।
ਠੀਕ ਆ ਜੀ।
ਅਜੇ ਸੰਧੂ ਸਾਹਿਬ ਇਹ ਦਿਨ ਲੈਂਦੀ, ਕੋਈ ਇਹਨੇ ਪੁੜਾ ਨਹੀਂ ਤੋੜਿਆ, ਕੋਈ ਕੁਛ ਨਹੀਂ।
ਹਾਂ,
ਦਿਨ ਖੜੂਗੀ ਅਜੇ ਵੀ 7 ਲੈ ਜੇ, 8 ਲੈ ਜੇ।
ਠੀਕ ਆ।
ਤੇ
ਅੱਛਾ ਹਰਵੇਲ ਵੀਰੇ, ਜਿਵੇਂ ਤੁਸੀਂ ਦੱਸ ਹੀ ਦਿੱਤਾ ਮਦਰ ਮਿਲਕ ਰਿਕਾਰਡ ਵੀ ਤਕਰੀਬਨ ਕੋਈ 18 17 16 17 ਲੀਟਰ।
ਬਿਲਕੁਲ ਸੰਧੂ ਸਾਹਿਬ, ਉਹ ਵੀ ਇੱਕ ਨਾਰਮਲ ਘਰੇਲੂ ਸੇਵਾ ਤੇ।
ਠੀਕ ਹੈ ਜੀ।
ਬਰੀਡਰ ਬੰਦੇ ਕੋਲੇ ਤਾਂ 20 22 ਦਾ ਕਿਤੇ ਗਿਆ ਨਹੀਂ ਸੀ।
ਠੀਕ ਹੈ ਜੀ।
ਤੇ ਗੱਲ ਕਰੀਏ ਜਿਹੜੀ ਇਸ ਟਾਈਮ ਗੱਭਣ ਆਪਾਂ, ਬਿਲਕੁਲ ਹਾਜੀ ਡੋਗਰ ਵਾਲੀ ਜਿਹੜੀ ਮੱਝ ਬਾਦਲ ਫਾਰਮ ਤੇ ਆਈ ਸੀ, ਉਹਦਾ ਜਿਹੜਾ ਬਾਦਲ ਬੁੱਲ ਆ, ਠੀਕ ਆ, ਉਹਦੇ ਤੋਂ ਇਹ ਅੱਗੇ ਗੱਭਣ ਆ।
ਹਾਂਜੀ, ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਬਾਦਲ ਜਿਹੜਾ ਬੁੱਲ ਆ ਉਹਦੇ ਤੋਂ ਇਹ ਇਸ ਟਾਈਮ ਜਿਹੜਾ ABC ਵਾਲੇ ਵੀਰਾਵਲੀ ਵਾਲੇ ਜਿਹੜੇ ਲੈ ਗਏ ਆ,
ਹਾਂ, ਠੀਕ ਹੈ ਜੀ। ਉਸ ਸੀਮਨ ਤੋਂ ਗੱਭਣ ਜੀ।
ਹਾਂ ਉਹ ਸੀਮਨ ਤੋਂ ਇਹ ਗੱਭਣ ਆ ਬਾਦਲ ਬੁੱਲ ਤੋਂ।
ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਮਾਰਕਿੰਗ ਲਾਜਵਾਬ ਆ।
ਤੇ
ਬਾਕੀ ਅੱਗੇ ਨੈਕਸਟ ਚੰਗੇ ਬੁੱਲ ਤੋਂ ਗੱਭਣ ਆ ਤੇ ਬਾਕੀ ਉਮੀਦ ਆਪਾਂ ਕਰ ਸਕਦੇ ਵੀ ਬੱਚਾ ਰਿਜ਼ਲਟ ਕਿਹੋ ਜਿਹਾ ਪਾਉਣਾ ਚਾਹੀਦਾ ਇਸ ਝੋਟੀ ਨੇ।
ਬਾਕੀ ਬਹੁਤ ਸੋਹਣਾ ਰਿਜ਼ਲਟ ਪਾਊਗੀ। ਬਾਕੀ ਗੱਲ ਕਰਦੇ ਹਾਂ ਤਾਂ ਜੇ ਕਿਤੇ ਕੱਟੀ ਚਾਹੇ ਕੱਟਾ ਵੀ ਪਾ ਗਿਆ ਤਾਂ ਮੈਂ ਕਹਿੰਦਾ ਵੀ ਪ੍ਰਮਾਤਮਾ ਦੀ ਮਿਹਰ ਨਾਲ ਦੋਵੇਂ ਬੱਚੇ ਜਿਹੜੇ ਜੋ ਵੀ ਆ ਜੇ ਤਾਂ ਤੰਦਰੁਸਤ ਆਵੇ, ਤਾਂ ਪ੍ਰਮਾਤਮਾ ਜਿਹਦੇ ਕੋਲੇ ਵੀ ਜਾਵੇ ਉਹਨੂੰ ਲਾਹੇਵੰਦ ਹੋਵੇ।
ਹਾਂ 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 ਹਾਂ, ਬਿਲਕੁਲ ਬਿਲਕੁਲ ਜੀ,
ਕਿਸੇ ਨੂੰ ਪੂਰੀ ਡਿਟੇਲ ਚਾਹੀਦੀ, ਡਿਟੇਲ ਮਿਲ ਜੂਗੀ,
ਡਿਟੇਲ ਮਿਲ ਜੂਗੀ।
ਬਿਲਕੁਲ
ਉਹਨਾਂ ਦੇ ਘਰ ਲੈ ਜਾਂਗੇ।
ਪਹਿਲੇ ਸੂਏ ਦੀ ਜਿਹੜੀ ਇਹਦੀ ਵੀਡੀਓ ਉਹ ਪ੍ਰੋਪਰ ਆ ਜਿਹੜੀ ਆ ਆਪਣੇ ਬਿਲਕੁਲ ਘਰ ਦੀ ਲਾ ਲਓ, ਚਾਹੇ ਪਰਿਵਾਰ ਆ ਜਿਹਦੇ ਕੋਲੇ ਵੀ ਸੀ, ਤਾਂ ਆਪਾਂ 2 ਮਹੀਨੇ ਮੇਰੇ ਕੋਲੇ ਵੀ ਚੁਆਈ ਕਰਾ ਕੇ ਗਈ।
ਬਿਲਕੁਲ, ਆ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਇੱਕ ਜੈਨੂਅਨ ਵੀਰ ਨੇ ਵੀ ਇਹਦੀ ਚਵਾਈ ਕੀਤੀ ਆ ਪਹਿਲੇ ਸੂਬੇ ਦੇ ਵਿੱਚ ਵੀ।
ਤੇ ਪਹਿਲੇ ਸੂਏ ਸੰਧੂ ਸਾਹਿਬ ਮੇਰੇ ਕੋਲੇ ਜਦੋਂ ਇਹ ਰਹੀ ਉਦੋਂ 14 14.5 ਤੇ ਰਹੀ ਤਕਰੀਬਨ ਫਾਰਮ ਦੇ ਵਿੱਚ ਨਾਰਮਲ ਸੇਵਾ ਤੇ, ਥੋੜੀ ਖਿੱਚ ਕੇ ਕਰਦੇ ਤਾਂ ਥੋੜਾ ਵੱਧ ਵੀ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਫਿਰ ਵੀ ਸ਼ਾਬਾਸ਼ ਹੈ ਵੀਰ, ਪਹਿਲੇ ਸੂਬੇ ਝੋਟੀਆਂ ਜਿਹੜੀਆਂ 12 13 14 14 ਲੀਟਰ ਤੋਂ ਬਾਹਰ ਚੱਲਦੀਆਂ, ਚੰਗੀ ਕਰਤੂਤ ਦੇ ਮਾਲਕ ਆ ਪਸ਼ੂ।
ਤੇ ਬਾਕੀ ਕੋਈ ਜਿਹੜਾ ਵੀ ਸੱਜਣ ਚਾਹਵਾਨ ਆ, ਫਾਰਮ ਦੀ ਸ਼ਾਨ ਆ, ਤੇ ਤੋਰਾ ਤਾਰਾ ਬਹੁਤ ਸੋਹਣਾ ਤੇ
ਹਾਂਜੀ ਹਾਂਜੀ। ਲਓ ਵੀ ਤੁਸੀਂ ਚੈੱਕ ਕਰੋ ਦੋਸਤੋ, ਠੀਕ ਆ ਜੀ।
ਮਧਰੀ ਗੋਡੀ ਦੇ ਵਿੱਚ ਆ।
ਬਹੁਤ ਸੋਹਣੀ ਮਧਰੀ ਡੋਲੀ, ਮਧਰੀ ਗੋਡੀ ਦੇ ਵਿੱਚ ਇਹ ਅੱਜ ਜਿਹੜੀ ਦੋਸਤੋ ਝੋਟੀ ਫੋਰ ਸੇਲ ਆ।
ਕਿਉਂਕਿ
ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਥੱਬਿਆਂ ਦਾ ਲੇਵਾ ਕਰਮ ਵਾਲੀ ਬਣਾਈ ਫਿਰਦੀ, ਹਜੇ ਵੀ ਸਮਾਂ ਲੈਂਦੀ ਆ, ਠੀਕ ਆ ਜੀ।
ਸੰਧੂ ਸਾਹਿਬ ਗੱਲ ਆਪਾਂ ਕਰੀਏ ਇਹਦੀ ਲੰਬਾਈ ਦੀ ਤਾਂ ਬਾਕਮਾਲ ਆ, ਕੱਦ ਵੀ ਸੋਹਣਾ, ਸਿਰਫ ਗੋਡੀ ਅਸਲ ਕੱਦ ਗੋਡੀ ਜ਼ਰੂਰ ਮਧਰੀ ਆ, ਪਰ ਜਿਹੜਾ ਭਾਰਾ ਪੇਟ ਆ ਉੱਪਰੋਂ ਸ਼ੁਰੂ ਹੋ ਕੇ ਬਿਲਕੁਲ ਕਿੱਥੋਂ ਤੱਕ ਜਾਂਦਾ।
ਹਾਂਜੀ, ਬਹੁਤ ਸੋਹਣਾ ਕੱਦ ਆ ਵੀਰੇ, ਅਸਲ ਕੱਦ ਆ ਨੀਲੀ ਰਾਵੀ ਦਾ। ਹਾਂ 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 ਹਾਂ,
ਗੋਡੀ ਜ਼ਰੂਰ ਮਧਰੀ ਪਰ ਇਹਦੀ ਆਹ ਚੀਜ਼
ਅੱਗੋਂ ਖੜੀ ਐ ਲੱਗਦੀ ਸਲਿਮ ਜੀ, ਪਿੱਛੋਂ ਐ ਖੁੱਲਦੀ ਜਾਂਦੀ ਆ, ਨਹਿਰ ਚੌੜੀ ਹੋਈ ਜਾਂਦੀ ਕੋਈ।
ਖੁੱਲਦੀ ਜਾਂਦੀ ਆ ਬਿਲਕੁਲ।
ਹਾਂ
ਤੇ ਆ ਜਿਹੜਾ ਪੁੱਠਾ ਬਿਲਕੁਲ ਦੂਰੀਆਂ ਤੇ ਰੱਖ ਕੇ ਦੁੱਧ ਵਾਲੀ ਬਰੀਡ ਜਿਹੜੀ ਦੂਰੋਂ ਝਾਤ ਮਾਰਦੀ ਆ।
ਹਾਂ, ਬਹੁਤ ਵਧੀਆ ਜੀ। ਲਓ ਵੀ ਇੱਕ ਐਂਡ ਤੋਂ ਐਂਡ ਆਪਾਂ ਨਿਚੋੜ ਕੱਢਣਾ ਹੋਵੇ ਤਾਂ ਬਹੁਤ ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਇਹਦੀ ਅੱਖ ਜ਼ਰੂਰ ਦਿਖਾਓ,
ਬਾਕੀ ਬਹੁਤ ਵਧੀਆ ਮਨਕੀ ਬਿੱਲੀ ਅੱਖ ਆ ਜੀ,
ਬਿਲਕੁਲ ਨੀਲੀ ਵਿੱਚ ਬਿੱਲੀ ਮਨਕੀ ਤੇ ਸਾਈਡਾਂ ਰੈੱਡ, ਹਾਂ ਬਿਲਕੁਲ ਲਾਲ ਕੋਲੇ ਆ, ਬਹੁਤ ਸੋਹਣੀ ਕਰਮ ਵਾਲੀ, ਫਿਰ ਚਾਰੂ ਬਹੁਤ ਜ਼ਿਆਦੀ।
ਲਾਲ ਕੋਲੇ ਹੈ। ਹਾਂ ਹਾਂ, ਲਓ ਵੀ ਭਰਾਵੋ, ਐਂਡ ਤੋਂ ਐਂਡ ਜਿਹੜੀ ਇੱਕ ਗੱਲ ਕਰਾਂਗੇ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਅੱਜ ਇਹ ਝੋਟੀ ਵੀਰ ਹੋਣਾਂ ਦੇ ਫਾਰਮ ਤੇ ਆਈ ਆ।
ਤੇ ਬਾਕੀ
ਕੋਈ ਆਪਣਾ ਬਰੀਡਰ ਭਰਾ, ਕੋਈ ਆਪਣਾ ਸੱਜਣ ਵੀਰ ਕੋਈ ਆਪਦੇ ਸ਼ਾਨ ਬਣਾਉਣਾ ਚਾਹੁੰਦਾ ਆਪਣੇ ਫਾਰਮ ਦੀ, ਤੇ ਤੁਸੀਂ ਪਹਿਲ ਕਦਮੀ ਕਰ ਸਕਦੇ ਜੇ, ਗੱਲਬਾਤ ਕਰ ਲਿਓ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਜਿਹੜੀਆਂ ਮੈਂ ਫਿਰ ਵਾਰ-ਵਾਰ ਗੱਲ ਕਰਦਾ ਸੰਧੂ ਸਾਹਿਬ, ਆਹ ਚੀਜ਼ ਜ਼ਰੂਰ ਦਿਖਾਓ ਜਿਹੜੀ ਅਸਲ ਨੀਲੀ।
ਹਾਂ
ਬਿਲਕੁਲ ਪੇਟ ਵੇਖੋ ਇਹਦਾ ਕਿੱਥੇ ਜਾ ਕੇ ਲੱਗਾ ਤੇ ਹਵਾਨਾ ਕਿੱਥੋਂ ਸ਼ੁਰੂ ਹੋ ਕੇ ਬਿਲਕੁਲ ਸਾਰ ਨੂੰ ਟੱਚ ਹੁੰਦਾ ਆ ਤੇ ਸੂਹ ਨੂੰ, ਤੇ ਕੋਈ ਸੱਜਣ ਫੁੱਟਾ ਲਿਆ ਕੇ ਵੀ ਇਹਦੀ ਜਿਹੜੀ ਆ ਦੂਰੀ ਨਾਪ ਸਕਦਾ।
ਹਾਂ, ਹੂੰ ਹੂੰ ਹੂੰ,
ਬਿਲਕੁਲ ਭਲਾ ਹਜੇ ਚੱਕਣ ਦੇ ਹੀ ਆ।
ਹਾਂ,
ਤੇ ਪਹਿਲੇ ਸੂਏ ਦੀ ਵੀ ਆਪਾਂ ਵੀਡੀਓ ਦਿਖਾ ਦਾਂਗੇ ਕਿੰਨੀ ਇਹ ਖੁੱਲੀ ਆ।
ਠੀਕ ਹੈ ਵੀਰੇ, ਠੀਕ ਆ। ਲਓ ਵੀ ਦੋਸਤੋ, ਪਹਿਲੇ ਸੂਏ ਦੀ ਵੀਡੀਓ ਵੀ ਆਪਾਂ ਨਾਲ ਜ਼ਰੂਰ ਕਰ ਦਿਆਂਗੇ, ਠੀਕ ਹੈ ਜੀ, ਡਿਸਪਲੇ ਕਰ ਦਿਆਂਗੇ, ਪਤਾ ਲੱਗ ਜੂਗਾ, ਠੀਕ ਹੈ ਜੀ, ਪਹਿਲੇ ਸੂਏ ਦੀ ਬਾਣੀ ਥਣੀ ਜਦੋਂ ਸੂਆ ਸੂ ਰਹੀ ਆ, ਠੀਕ ਹੈ ਜੀ, ਤੇ ਉਹ ਵੀ ਤੁਹਾਨੂੰ ਵਿੱਚ ਨਜ਼ਰ ਆ ਜੂਗੀ ਚੀਜ਼, ਠੀਕ ਆ। ਸੋ ਚੰਗੀ ਝੋਟੀ ਆ, ਬਿਲਕੁਲ ਪਤਲੀ ਪਿੰਡੇ ਦੀ ਆ, ਪਤਲੀ ਚਮੜੀ ਆ, ਬਹੁਤ ਸੋਹਣਾ ਤੁਸੀਂ ਵੇਖ ਸਕਦੇ ਜੇ ਕਰਮ ਵਾਲੀ ਨੂੰ ਹੁਸਨ, ਚੰਗੀ ਸੋਹਣੀ ਬਿਊਟੀ। ਤੇ ਘੜ ਘੜ ਕੇ ਜਿਹੜਾ ਦੋਸਤੋ ਮਾਰਕਿੰਗ ਦੀ ਗੱਲ ਕਰ ਲਈਏ, ਘੜ ਘੜ ਕੇ ਕਰੈਕਟਰਾਂ ਦੀ ਗੱਲ ਕਰ ਲਈਏ, ਤਾਂ ਪੂਰੇ ਇਹਦੇ ਵਿੱਚ ਸ਼ਾਮਲ ਆ। ਬਾਕੀ ਮੇਰੇ ਵੀਰ ਪਾਰਖੂ ਨਿਗਾਹ ਜਦੋਂ ਮਾਰੀ ਤੇ ਪਤਾ ਲੱਗ ਹੀ ਜਾਣਾ ਵੀ ਸ਼ੈ ਕੀ ਆ, ਠੀਕ ਆ।
ਬਾਕੀ ਸੰਧੂ ਸਾਹਿਬ ਸਿੰਗ ਬਹੁਤ ਸੋਹਣਾ ਲੱਗਾ, ਠੀਕ ਆ, ਸਿੰਗੀ ਵੀ ਬਾਕਮਾਲ, ਥਣ ਚੱਡਾ ਜਿਵੇਂ ਪ੍ਰਮਾਤਮਾ ਨੇ ਸਾਰੀ ਰੀਝ ਹੀ ਇਹਦੇ ਤੇ ਲਾਈ ਹੁੰਦੀ ਹੈ, ਠੀਕ ਹੈ।
ਹਾਂਜੀ, ਹਾਂ, ਬਾਕੀ ਪ੍ਰਮਾਤਮਾ ਨੇ ਵੀ ਬੜੀ ਰੀਝ ਲਾਈ ਤੇ ਥੋੜੀ ਬਹੁਤੀ ਆਪਾਂ ਨੂੰ ਵੀ ਲਾਉਣੀ ਪੈ ਗਈ ਸੀ
ਉਹ ਤਾਂ ਫਿਰ ਸੰਧੂ ਸਾਹਿਬ ਪਤਾ ਹੀ ਆ ਤੁਹਾਨੂੰ,
ਬਾਈ ਹਰਵੇਲ। ਹੁਣ ਜੇ ਆਪਾਂ ਨਾ ਰੀਝ ਲਾਈਏ ਤੇ ਫਿਰ ਪ੍ਰਮਾਤਮਾ ਦੀ ਫਿਰ ਤੈਨੂੰ ਪਤਾ ਵੀ ਉਹਦੀ।
ਉਹ ਤਾਂ ਵੀਰ ਤੈਨੂੰ ਪਤਾ ਹੀ ਆ ਫਿਰ ਜਿੰਨੀ ਕੁ ਆਪਾਂ ਇਹਦੇ ਤੇ ਰੀਝ ਲਾਈ ਉਦੋਂ, ਠੀਕ ਆ।
ਹਾਂ ਹਾਂ, ਲਓ ਵੀ ਚੰਗੀ ਆ ਦੋਸਤੋ ਝੋਟੀ, ਸਾਰੀ ਚੰਗੀ ਆ।
ਬਹੁਤ ਸੋਹਣੀ ਆ,
ਆਓ ਮੇਰਾ ਭਰਾ ਇੱਥੇ ਆਣ ਕੇ ਆਪਦੀ ਜਿੱਦਾਂ ਮਰਜ਼ੀ ਤਸੱਲੀ ਕਰੋ, ਠੀਕ ਆ ਜੀ। ਸੋ ਤਿਆਰੀਆਂ ਤੇ ਹਜੇ ਵੀ 5-4 5-4 ਦਿਨ ਕਰਦੀ ਫਿਰਦੀ ਆ, ਲੈ ਜੂਗੀ ਆਰਾਮ ਨਾਲ।
ਬਹੁਤ ਚੰਗੀ ਆ ਕਰਮ ਵਾਲੀ, ਬਹੁਤ ਸੋਹਣੀ ਆ ਵੇ, ਠੰਡੀ ਸੀਲ ਆ।
ਹਾਂ ਠੀਕ ਹੈ ਜੀ,
ਫਿਰ ਦੁੱਧ ਵੀ ਲੰਮਾ ਸਮਾਂ ਜੋ, ਠੀਕ ਆ, 8 8.5 ਮਹੀਨੇ ਆਰਾਮ ਨਾਲ ਚੋ।
ਹਾਂ
ਚਲੋ ਆਪਾਂ ਪਹਿਲਾਂ ਹੀ ਆਪਣੀ ਪਲਾਨਿੰਗ ਹੈ, ਦੂਜੇ ਸੂਏ ਆਪਾਂ ਸੇਲ ਕਰਾਂਗੇ ਚੰਗੀ ਬਣੂ, ਤੇ ਆਪਾਂ ਫਿਰ ਵੀ ਜਿਹੜੀ 7.5 ਮਹੀਨੇ ਦੀ ਚੁਆਈ 2.5 ਮਹੀਨੇ ਨੂੰ ਡਰਾਈ ਕੀਤਾ।
ਹਾਂ, ਠੀਕ ਹੈ ਵੀਰੇ, ਠੀਕ ਆ। ਅੱਛਾ ਹਰਵੇਲ ਵੀਰੇ, ਇੱਕ ਫਾਈਨਲ ਦੇ ਵਿੱਚ ਐਂਡ ਦੇ ਵਿੱਚ ਆਪਾਂ ਗੱਲ ਕਰਦੇ ਆ, ਇੱਕ ਮੁੱਲ ਭੈਣ ਭਰਾਵਾਂ ਨੂੰ ਹੁੰਦੀ ਝਾਕ ਵੀ ਕੀ ਡਿਮਾਂਡ ਆ, ਕੀ ਆ।
ਮੁੱਲ ਸੰਧੂ ਸਾਹਿਬ ਕਾਲ ਤੇ ਕਰੀਏ ਕਿ ਡਾਇਰੈਕਟ ਕਰ ਦਈਏ?
ਕੋਈ ਨੀ ਵੀਰ ਜੀ, ਤੁਹਾਡੇ ਤੇ ਆ ਵੀ ਜੇਕਰ ਆਪਣੇ ਭੈਣ ਭਰਾ ਜ਼ਿਆਦਾਤਰ ਹੁੰਦੇ ਆ ਵੀ ਸਹਿਮਤ ਹੁੰਦੇ ਆ ਵੀ ਯਾਰ ਵੀਡੀਓ ਦੇ ਵਿੱਚ ਹੀ ਕਰ ਦਿੱਤਾ ਜਾਵੇ, ਪਰ
ਸੰਧੂ ਸਾਹਿਬ ਆਪਾਂ ਚਲੋ ਸਹਿਮਤੀ ਜਤਾ ਦਿੰਦੇ ਆ, ਕਰਨ ਨੂੰ ਭਾਵੇਂ ਇਹਦਾ 2.25 ਕਰ ਲਈਏ, 2 ਕਰ ਲਈਏ, 1.80 ਕਰ ਲਈਏ, ਉਹ ਵੀ ਨਹੀਂ, 75 ਵੀ ਨਹੀਂ।
ਹਾਂ ਹਾਂਜੀ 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 ਆ
ਮੁੱਲ ਇਹਦਾ ਸੰਧੂ ਸਾਹਿਬ 1.55, ਉਹਦੇ ਚੋਂ ਛੋੜ ਛੱਪਾ ਜ਼ਰੂਰ ਹੋ,
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਬਹਿ ਕੇ ਗੱਲਬਾਤ ਕਰ ਲਿਓ, ਬੈਕਗ੍ਰਾਉਂਡ ਤੱਕ ਜਾਣਾ, ਪ੍ਰੋਪਰ ਬੈਕਗ੍ਰਾਉਂਡ ਲੈ ਕੇ ਜਾਇਓ, ਠੀਕ ਹੈ ਜੀ।
ਬਿਲਕੁਲ ਪ੍ਰੋਪਰ ਬੈਕਗ੍ਰਾਉਂਡ ਤੇ ਲੈ ਕੇ ਜਾਵਾਂਗੇ ਅਸੀਂ।
ਤੇ ਬਹੁਤ ਚੰਗੀ ਕੁਆਲਿਟੀ ਦੇ ਵਿੱਚ ਦੋਸਤੋ ਇਹ ਝੋਟੀ, ਥੱਬਿਆਂ ਦਾ ਲੇਵਾ, ਤੇ ਬਾਕੀ ਅੱਗੇ ਚੰਗੇ ਬਹੁਤ ਤੋਂ ਗੱਭਣਾ ਕਰਮਾਂ ਵਾਲੀ ਕੱਟੀ ਕੁੱਟੀ ਪਾ ਗਈ ਤੇ ਉਹ ਵੀ ਸੋਨੇ ਦੇ ਸੁਹਾਗੇ ਵਾਲੀ ਗੱਲਬਾਤ ਹੋ ਜਾਣੀ ਹੈ, ਠੀਕ ਹੈ ਜੀ।
ਬਾਕੀ ਸੱਜਣੋ ਆਪਣੀ ਗੱਲ ਆ ਵੀ ਰੇਟ ਜਿਹੜਾ ਆਪਾਂ ਕੀਤਾ ਇਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ
ਹਾਂ ਠੀਕ ਹੈ ਵੀਰੇ, ਠੀਕ ਹੈ,
ਜ਼ਰੂਰ। ਬਾਕੀ ਬਰੀਡਰ ਬੰਦਾ ਇਹਨੂੰ ਕੋਈ ਵੀ ਹੱਥ ਪਾ ਸਕਦਾ ਜਾਂ ਸ਼ੌਂਕੀ, ਠੀਕ ਆ, ਜਿਹਨੂੰ ਪਤਾ ਵਾ ਜਿਹਦੀ ਕੁਆਲਿਟੀ ਬਾਰੇ ਇਹਨੂੰ ਨੌਲੇਜ ਆ, ਉਹ ਜ਼ਰੂਰ ਸੱਜਣ ਹੱਥ ਪਾ ਸਕਦਾ।
ਹਾਂਜੀ ਠੀਕ ਹੈ ਬਾਈ ਜੀ। ਲੈ ਵੀ ਹਰਵੇਲ ਵੀਰੇ, ਇੱਕ ਆਪਣੇ ਭੈਣ ਭਰਾਵਾਂ ਨੂੰ ਨੰਬਰ ਆਪਣਾ ਜ਼ਰੂਰ ਸਾਂਝਾ ਕਰ ਦੇ ਵੀਰੇ।
9903682025, 9906382025।
ਠੀਕ ਹੈ ਜੀ।
ਲਓ ਵੀ ਦੋਸਤੋ, ਇਹ ਨੰਬਰ ਵੀਰ ਹਰਵੇਲ ਸਿੰਘ ਦੇ ਸਕਰੀਨ ਦੇ ਉੱਪਰ ਚੱਲਣ ਡਿਆ ਆ। ਨੰਬਰਾਂ ਤੇ ਤੁਸੀਂ ਕਾਲ ਕਰੋ, ਗੱਲਬਾਤ ਕਰੋ। ਬਹੁਤ ਖੂਬਸੂਰਤ ਫੁੱਲ ਸ਼ਾਨਦਾਰ ਕੁਆਲਿਟੀ ਦੇ ਵਿੱਚ ਇੱਕ ਨੀਲੀ ਰਾਵੀ ਦੀ ਝੋਟੀ ਤੁਹਾਨੂੰ ਆਪਾਂ ਦਿਖਾਈ ਆ। ਉਮੀਦ ਕਰਦੇ ਆ ਆਪਣੇ ਸਾਰੇ ਭੈਣ ਭਰਾਵਾਂ ਤੋਂ ਚੀਜ਼ ਚੰਗੀ ਲੱਗੀ ਹੋਊਗੀ, ਠੀਕ ਹੈ ਜੀ। ਤੇ ਮੇਰਾ ਵੀਰ ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ।